ਸੋ ਕਹੇ ਨਾ ਬਾਈ, ਸਵਰਾਜ ਹੈ ਨਾ, ਰਾਜ ਕਰਨ ਵਾਸਤੇ ਆਇਆ, ਸੋ ਰਾਜ ਕਰੂਗਾ ਬਾਈ ਹਨਾ।
ਹਾਂ ਹਾਂ ਹਾਂ, ਰਾਜ ਕਰੇਗਾ।
ਹੁਣ ਤੱਕ ਆਪਾਂ ਸੁਣਿਆ ਕਹਿੰਦਾ ਫੋਰਡ ਦੇ ਫਰਾਟੇ ਸੀ, ਹੁਣ ਸਵਰਾਜ ਦੇ ਵੀ ਕੜਾਕੇ ਦੇਖਿਓ ਬਾਈ ਫਿਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹਨਾ।
ਤੇ ਹਾਂ, ਤੇ ਇੱਕ ਬਾਕੀ ਆਉਣ ਵਾਲੇ ਟਾਈਮ 'ਚ ਹਜੇ ਹੋਰ ਵੀ ਸਸਪੈਂਸ ਜਿਹੜੇ ਖੁੱਲਣਗੇ। ਅੱਜ ਦੀ ਵੀਡੀਓ ਬਾਹਲੀ ਖਾਸ ਹੋਣ ਵਾਲੀ ਹੈ, ਕਿਉਂਕਿ ਸਵਰਾਜ ਦੇ ਉੱਤੇ ਏਸੀ ਕੈਬਨ ਪਹਿਲਾ ਟਰੈਕਟਰ ਹੈ ਜਿਹੜਾ ਤੁਸੀਂ ਦੇਖ ਰਹੇ ਜੇ, ਤੇ ਲਾਇਆ ਕਿੰਨਾਂ ਨੇ? ਗੋਲਡ ਸਟਾਰ ਸਮਾਣੇ ਵਾਲੇ ਵੀਰਾਂ ਨੇ ਲਾਇਆ। ਤੇ ਕਰਦੇ ਗੱਲਬਾਤ ਕਿਵੇਂ ਦੀ ਫਿਟਿੰਗ ਹੈ। ਬਾਕੀ ਤੁਸੀਂ ਦੇਖ ਲਓ ਵੀ ਕੁਝ ਲੁੱਕ ਨਾ ਵੱਖਰੀ ਜੀ ਲੱਗਦੀ ਪਈ ਸਵਰਾਜ ਦੀ। ਤੇ ਕਰਦੇ ਆ ਬਾਈ ਨਾਲ ਗੱਲਬਾਤ, ਨਾਲੇ ਪੂਰੀ ਡਿਟੇਲ ਲੈਂਦੇ ਹਾਂ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ
ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਪਹਿਲਾ ਸਵਰਾਜ ਹੈ ਜੀ 969 ਤੇ, ਜਿਹਦੇ ਤੇ ਤੁਸੀਂ ਏਸੀ ਕੈਬਿਨ ਫਿੱਟ ਕਰਤਾ ਜੀ।
ਜੀ। ਹਾਂ, ਤੇ ਬਾਕੀ ਟਰੈਕਟਰ ਵੀ ਜਿਹੜੇ ਗੋਲਡ ਸਟਾਰ ਦੇ ਨੇ ਉਹਨਾਂ ਦੇ ਨਾਲੋਂ ਵੱਖਰਾ ਇਹ, ਕਿਉਂਕਿ ਬਾਈ ਇਹਦੇ ਉੱਪਰ ਆਪਣੇ ਵਿਜ਼ੀਬਿਲਟੀ ਇਹਦੀ ਬਿਲਕੁਲ ਕਲੀਅਰ ਕਰਤੀ, ਜਿਵੇਂ ਆਪਾਂ ਕਹਿ ਦਈਏ ਨਾ ਵੀ ਜਮੀ ਸਪਸ਼ਟ, ਜਿਵੇਂ ਜਿਸ ਤਰ੍ਹਾਂ ਵੀ ਇੱਕ ਨੰਗੀਆਂ ਅੱਖਾਂ ਨਾਲ ਦੇਖ ਲਿਆ ਆਪਾਂ ਨੇ, ਜਿਸ ਤਰ੍ਹਾਂ ਐਨਕ ਲਾ ਕੇ ਦੇਖ ਲਿਆ ਬਰਾਬਰ ਹੈ, ਉਹ ਚੀਜ਼ ਕਰਦੇ ਵੀ ਸਾਰਾ ਤੁਸੀਂ ਇਹ ਦੇਖ ਲਓ ਵੀ ਕਲੀਅਰ ਇੱਕ ਹੀ ਫਰੇਮ ਕਰਤਾ ਇਹਦਾ, ਵਿਜ਼ੀਬਿਲਟੀ ਇੰਨੀ ਕਹਿਦੀ ਤੁਸੀਂ ਨੀਚੇ ਇਹਨੂੰ ਲੈ ਕੇ ਉੱਪਰ ਤੱਕ ਕਲੀਅਰ ਤੁਹਾਨੂੰ ਸਾਰਾ ਜਿਹੜਾ ਵਿਊ ਹੈ ਸਾਫ਼ ਦਿਖੂਗਾ ਬਾਈ ਜੀ।
ਹਾਂਜੀ, ਬਰਾਬਰ ਕਰਤਾ। ਠੀਕ ਹੈ ਜੀ, ਠੀਕ ਹੈ ਜੀ। ਤੇ ਹੋਰ ਇਹਦੇ ਵਿੱਚ ਕੀ ਕੀ ਚੇਂਜਸ ਕਰਤੇ ਜੇ ਵੇਖਿਆ ਜਾਵੇ ਪਿਛਲੇ ਏਸੀ ਕੈਬਿਨ ਨਾਲੋਂ ਤੇ ਹੁਣ ਵਾਲੇ?
ਦੇਖੋ, ਪਿਛ ਸਭ ਤੋਂ ਵੱਡੀ ਚੇਂਜ ਤਾਂ ਇਹੀ ਹੈ। ਉਸ ਤੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ ਬਾਈ, ਤੁਸੀਂ ਦੇਖ ਸਕਦੇ ਹੋ ਵਿੱਚੋਂ ਇਹਨੂੰ ਇੰਟੀਰੀਅਰ ਦਿਖਾਉਂਦੇ ਆ ਬਾਈ ਤੁਹਾਨੂੰ।
ਹਾਂਜੀ
ਜਿਹੜਾ ਇਹ ਸਟੀਅਰਿੰਗ ਹੈ ਇਹਦਾ, ਇਹ ਸਟੀਅਰਿੰਗ ਆਪਾਂ ਨੇ ਇਹਦਾ ਵੀ ਘੁੰਮਦਾ ਕਰਤਾ ਨੇ, ਉੱਪਰ ਵੀ ਕਰ ਸਕਦੇ ਇਹਨੂੰ, ਨੀਚੇ ਵੀ ਕਰ ਸਕਦੇ ਹਾਂ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਇਹਦਾ ਆਪਾਂ ਇਹਨੂੰ ਐਡਜਸਟਰ ਦਿੱਤਾ ਇਹਦੇ ਵਿੱਚ ਹਨਾ, ਠੀਕ ਹੈ।
ਠੀਕ ਹੈ ਜੀ।
ਇਹ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਇਹ ਚੀਜ਼ ਅਸੀਂ ਆਪਣੀ ਕੰਪਨੀ ਦੀ ਖੁਦ ਬਣਾਈ ਹੈ,
ਇਹ ਫਾਈਬਰ ਦੀ ਬਣੀ ਹੈ ਜੀ।
ਫਾਈਬਰ ਦੀ ਬਣੀ ਹੈ। ਤੇ ਇਹਦਾ ਸਿਸਟਮ ਕੀ ਹੈ, ਅੱਗੇ ਆਪਾਂ ਨੂੰ ਇਹ ਚੀਜ਼ ਕੰਪਨੀ ਵਾਲੀ ਰੱਖਣੀ ਪੈਂਦੀ ਤਾਂ ਏਸੀ ਕੈਬਨ ਲਾਉਂਦੇ ਸੀ ਜਦੋਂ ਤੋਂ ਥੋੜੀ ਦਿੱਕਤ ਕ੍ਰੀਏਟ ਹੁੰਦੀ ਸੀ ਹਨਾ, ਮੰਨ ਕੇ ਚਲੋ ਵੀ ਇਹਦੇ ਵਿੱਚ ਫਿਟਿੰਗ ਨਹੀਂ ਆ ਰਹੀ ਸੀ, ਫਿਟਿੰਗ ਨਹੀਂ ਸੀ ਆਉਂਦੀ, ਕਿਉਂਕਿ ਦੇਖੋ ਅਰਜਨ ਦੇ ਵਿੱਚ ਜਾਂ ਦੂਜੇ ਟਰੈਕਟਰਾਂ ਦੇ ਵਿੱਚ ਦੇਖੀਏ ਆਪਾਂ, ਜੌਂਡੀਅਰ ਦੇ ਵਿੱਚ ਉਸ ਕਿਸੇ ਨਾ ਕਿਸੇ ਹੱਦ ਤੱਕ ਸਹੀ ਸੀ, ਪਰ ਇੱਥੇ ਨਹੀਂ ਸੈੱਟ ਆ ਰਿਹਾ ਸੀ।
ਠੀਕ ਹੈ ਜੀ, ਠੀਕ ਹੈ। ਫਿਟਿੰਗ ਨਹੀਂ ਸੀ ਆਉਂਦੀ। ਹਾਂਜੀ,
ਇੱਥੇ ਫਿਰ ਅਸੀਂ ਇਹ ਚੀਜ਼ ਆਪਣੀ ਕਰਤੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਨੰਬਰ 2 ਇਹਦਾ ਜਿਹੜਾ ਦੇਖੋ ਕਲੱਚ ਦੇ ਬ੍ਰੇਕ ਵਾਲੇ ਪੈਡਲ ਨੇ, ਉਹ ਕੰਪਨੀ ਦੇ ਹੀ ਰੱਖੇ ਨੇ, ਸਟੀਅਰਿੰਗ ਵੀ ਕੰਪਨੀ ਦਾ ਰੱਖਿਆ।
ਉਹ ਕੰਪਨੀ ਦੇ।
ਤੇ ਬਸ ਇਹਦੇ ਵਿੱਚ ਕੀ ਹੈ, ਜਦੋਂ ਕਿਸੇ ਨੇ ਰਿਪੇਅਰ ਕਰਵਾਉਣੀ ਹੈ ਤਾਂ ਆਹ ਚੀਜ਼ ਖੋਲੋ ਇੱਕ ਵਾਰੀ ਸ਼ੋ, ਇਹ ਸ਼ੋ ਖੋਲੋਗੇ, ਦੋ ਨਟ ਤੇਰੇ ਇੱਧਰਲੀ ਸਾਈਡ ਨੇ, ਪਰਲੀ ਸਾਈਡ ਨੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਇਹਦੇ ਪਿੱਛੇ ਜਿਹੜੇ ਮਾਊਂਟਿੰਗ ਕਲੈਂਪ ਆਉਂਦੇ ਨੇ ਥੱਲੇ, ਉਹਨਾਂ ਦੇ ਨਟ ਨੇ, ਉਹ ਖੋਲੋ, ਇਹਨੂੰ ਐਵੇਂ ਚੱਕ ਕੇ ਤੁਸੀਂ ਸਾਈਡ ਤੇ ਰੱਖ ਦਿਓ ਵੀ ਇਹ ਫਲੋਰ ਖੋਲਣ ਦੀ ਲੋੜ ਨਹੀਂ ਪੈਣੀ, ਫਲੋਰ ਸਮੇਤ ਹੀ ਚੱਕਿਆ ਜਾਊਗਾ ਸਾਰਾ, ਇਹ
ਹਾਂਜੀ। ਏਸੀ ਕੈਬਿਨ ਸਾਰਾ ਲੱਥ ਜਾਏਗਾ। ਠੀਕ ਹੈ ਜੀ। ਆਹ ਠੀਕ ਹੈ, ਆਹ ਨਹੀਂ ਖੋਲਣ ਦੀ ਲੋੜ, ਇਹ ਸਮੇਤ ਹੀ ਆ ਜਾਏਗਾ ਨਾਲ ਜੇ ਮੰਨ।
ਸਾਰਾ ਕੁਝ ਇੱਕ ਚੀਜ਼ 'ਚ ਚੱਕਿਆ ਜਾਊਗਾ, ਉਵੇਂ ਹੀ ਰੱਖਿਆ ਜਾਊਗਾ। ਇਹ ਇਹਦੀ ਖਾਸੀਅਤ ਹੈ।
ਠੀਕ ਹੈ ਜੀ। ਇਹ ਮੰਨ ਲਓ ਤੁਸੀਂ ਈਜ਼ੀ ਕਰਤਾ ਉਹਦੇ ਨਾਲੋਂ, ਇੱਕ ਜਿਹੜਾ ਅੱਗੋਂ ਵੇਖਣ 'ਚ ਲੁੱਕ ਹੈ ਪਹਿਲਾਂ ਨਾਲੋਂ ਬਾਹਲੀ ਘੈਂਟ ਲੱਗਣ ਲੱਗ ਪਈ ਜੀ।
ਤੇ ਬਾਕੀ ਵਾਈਪਰ ਬਦਲਦਾ ਵੀਰੇ, ਕਿਉਂਕਿ ਅਗਲੇ ਵਾਈਪਰ ਨੇ ਇਹ ਥੋੜਾ ਵੱਡਾ ਸਾਈਜ਼ ਦਾ, ਕਿਉਂਕਿ ਸ਼ੀਸ਼ੇ ਦਾ ਸਾਈਜ਼ ਵੱਡਾ ਹੋ ਗਿਆ, ਸੋ ਫਿਰ ਆਪਾਂ ਨੂੰ ਇਹ ਜਿਹੜਾ ਵਾਈਪਰ ਸੀ ਉਹ ਇਹਦਾ ਵੱਡਾ ਦੇਣਾ ਪਿਆ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਡੀਜ਼ਲ ਜਿਹੜੀ ਇਹਦੀ ਡੀਜ਼ਲ ਟੈਂਕ ਆ, ਉਹ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਬਾਈ।
ਟੈਂਕੀ ਹੈ। ਠੀਕ ਹੈ ਜੀ। ਇਹ ਕਿੰਨੇ ਲੀਟਰ ਦੀ ਕਰਤੀ?
ਇਹ ਦੇਖੋ, ਇਹ ਉਹੀ 80-85 ਲੀਟਰ ਜਿਵੇਂ ਪਿਛਲੇ ਦੇ ਸੀ, ਉਹੀ ਕਪੈਸਿਟੀ ਇਹਦੀ ਰਹਿਣ ਵਾਲੀ ਆ ਬਾਈ, 85 ਲੀਟਰ ਦੀ।
ਠੀਕ ਹੈ ਜੀ, 80-85 ਲੀਟਰ
ਤੇ ਮਡਗਾਰਡ ਉਹੀ ਫਾਈਬਰ ਵਾਲੇ ਜਿਵੇਂ ਪਹਿਲਾਂ ਦੇ, ਇੰਟੀਰੀਅਰ ਸੇਮ ਹੈ, ਕੰਪਰੈਸ਼ਰ ਬਾਕੀ ਟਰੈਕਟਰ ਵਾਂਗੂ ਸੇਮ ਹੈ, ਤੇ ਅੰਦਰੋਂ ਲੁੱਕ ਸਾਰੀ ਸੇਮ ਆ।
ਵਿੱਚ ਹੀ ਹੈ।
ਕੁਛ ਕੁ ਜਿਹੜੀਆਂ ਚੀਜ਼ਾਂ ਨੇ ਆਪਾਂ ਚੇਂਜ ਕੀਤੀਆਂ ਸੀ ਉਹ ਆਪਾਂ ਕਰਤੀਆਂ, ਜਿਵੇਂ ਆਪਾਂ ਪਹਿਲਾਂ ਵੀ ਦੱਸ ਦਿੰਦੇ ਹਾਂ ਹਨਾ, ਜਿਵੇਂ ਕਹਿ ਦਈਏ ਕਿ ਨਾ ਆਪਾਂ ਕਿਸਾਨੀ ਅੰਦੋਲਨ ਵੇਲੇ ਵੀ ਇਹ ਚੀਜ਼ ਕਾਫੀ ਫੇਮਸ ਸੀ, ਸਵਰਾਜ ਉਦੋਂ ਹੀ ਫੇਮਸ ਹੋਇਆ ਬਾਈ,
ਠੀਕ ਹੈ ਜੀ, ਹਾਂਜੀ, ਹਾਂ ਹਾਂ, ਸਵਰਾਜ ਵੈਸੇ ਪੰਜਾਬ ਦੇ ਵਿੱਚ ਬਹੁਤ ਹੀ ਮੰਨ ਲਓ 855 ਹੋ ਗਏ, ਸਵਰਾਜ ਕੰਪਨੀ ਦਾ ਨਾਮ ਬਹੁਤ ਜ਼ਿਆਦਾ ਹੈ ਪੰਜਾਬ ਦੇ ਅੰਦਰ, ਸਾਰਿਆਂ ਨਾਲੋਂ ਜ਼ਿਆਦਾ, ਕਿਉਂਕਿ ਇੰਡੀਆ ਦਾ ਟਰੈਕਟਰ ਹੈ ਸਾਰਿਆਂ ਨਾਲੋਂ ਵਧੀਆ ਵੇ।
ਬਹੁਤ ਜ਼ਿਆਦਾ ਚੱਲਤ ਹੈ, ਬਹੁਤ ਚੱਲਦਾ ਸਭ ਤੋਂ ਜ਼ਿਆਦਾ। ਸੋ ਕਹਿੰਦੇ ਕਹਿੰਦਾ ਸਵਰਾਜਾਂ ਪਿੱਛੇ ਨਾ ਬੈਰੀਗੇਡ ਪਾਏ ਨੇ, ਸੋ ਆਪਾਂ ਸਵਰਾਜਾਂ ਦੇ ਉੱਪਰ ਏਸੀ ਕੈਬਨ ਵੀ ਲਾਏ ਨੇ, ਕਿਉਂਕਿ ਅੰਦੋਲਨ ਹਜੇ ਜਾਰੀ ਨੇ।
ਹਾਂ, AC cabin ਲਾ ਤੇ। ਹਾਂ
ਸੋ ਉਹਨੂੰ ਦੇਖ ਕੇ ਜੇ ਆਪਾਂ ਕਹੀਏ ਪਿਛਲੀ ਵਾਰ ਤਾਂ ਇਕੱਲੇ ਬੈਰੀਗੇਡ ਪਾਏ ਹੋਏ ਸੀ, ਕਹਿੰਦਾ ਸਵਰਾਜਾਂ ਪਿੱਛੇ ਬੈਰੀਗੇਡ ਪਾਏ ਹੋਏ ਨੇ, ਪਰ ਹੁਣ ਕਿਹਾ ਕਰਾਂਗੇ ਸਵਰਾਜਾਂ ਪਿੱਛੇ ਬੈਰੀਗੇਡ ਤਾਂ ਪਾਈ ਪਾਏ ਨੇ, ਪਰ ਹੁਣ ਸਵਰਾਜਾਂ ਦੇ ਉੱਪਰ ਏਸੀ ਕੈਬਨ ਵੀ ਲਾਏ ਹੋਏ ਨੇ।
ਹਾਂਜੀ, AC cabin ਵੀ ਲਾਏ ਨੇ ਤੇ ਇੱਕ।
ਸੋ ਠੀਕ ਹੈ, ਇਹ ਇੱਕ ਬਹੁਤ ਵਧੀਆ ਕਹਿਣ ਦਾ ਮਤਲਬ ਵੀ ਸਵਰਾਜ ਟਰੈਕਟਰ ਨੂੰ ਜਿਹੜੇ ਪਸੰਦ ਕਰਦੇ ਨੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਗਿਫਟ ਹੈ ਕੰਪਨੀ ਵੱਲੋਂ।
ਠੀਕ ਹੈ ਜੀ। ਤੇ ਇਹਦਾ ਕੰਡੈਂਸਰ ਵਗੈਰਾ ਉੱਤੇ ਦੇ ਰੱਖਿਆ ਕਿ?
ਹਾਂ ਬਾਈ, ਇਹਦਾ ਜਿਹੜਾ ਕੰਪਰੈਸ਼ਰ ਤੇ ਇਹਦਾ ਹੈਗਾ ਅੰਦਰ, ਉਹ ਤੁਹਾਨੂੰ ਬਾਹਰੋਂ ਵਿਜ਼ੀਬਲ ਨਹੀਂ ਹੈਗਾ, ਬਹੁਤ ਪ੍ਰੋਪਰ ਤਰੀਕੇ ਨਾਲ
ਠੀਕ ਹੈ ਜੀ, ਬਈ ਵਿੱਚ ਹੀ ਫਿਟਿੰਗ ਆ ਗਈ, ਕਿਤੇ ਕੋਈ ਮੰਨ ਲਓ ਕੱਟ ਵੱਢ ਨਹੀਂ ਕੀਤਾਗਾ, ਸੇਮ ਉਸੇ ਤਰੀਕੇ ਉਸੇ ਸ਼ੋਅ ਦੇ ਅੰਦਰ ਫਿੱਟ ਆ ਗਿਆ ਜੀ, ਸਾਰਿਆਂ ਨਾਲੋਂ ਵੱਡੀ ਗੱਲ।
ਕੱਟ ਵੱਢ ਨਹੀਂ ਕੀਤੀ ਤੇ ਕੋਇਲ ਇਹਦੀ ਆਪਾਂ ਨੇ ਉਹੀ ਉੱਪਰ ਦਿੱਤੀ ਹੋਈ ਆ।
ਠੀਕ ਹੈ ਜੀ।
ਠੀਕ ਹੈ, ਤੇ ਬਾਕੀ ਇਹਦੀ ਖਾਸੀਅਤ ਇਹ ਹੈ, ਇਹਨੂੰ ਡਿਜ਼ਾਈਨ ਕਰਨ ਦੇ ਵਿੱਚ ਸਾਡਾ ਕੰਪਨੀ ਸਵਰਾਜ ਕੰਪਨੀ ਨੇ ਵੀ ਬਹੁਤ ਹੈਲਪ ਕੀਤੀ ਹੈ, ਕਿਉਂਕਿ ਸਵਰਾਜ ਕੰਪਨੀ ਦੇ ਸਾਡੇ ਕੋਲ ਜਿਹੜੇ ਨੁਮਾਇੰਦੇ ਸੀ, ਸਾਡੇ ਕੋਲ ਵਿਜ਼ਿਟ ਵੀ ਕੀਤੀ ਉਹਨਾਂ ਨੇ।
ਅੱਛਾ ਜੀ, ਸਵਰਾਜ ਕੰਪਨੀ। ਹੂੰ ਹੂੰ,
ਜਿਸ ਤਰ੍ਹਾਂ ਉਹਨਾਂ ਨੂੰ ਲੱਗਿਆ ਵੀ ਸਾਨੂੰ ਇਸ ਤਰ੍ਹਾਂ ਦੀ ਚੀਜ਼ ਚਾਹੀਦੀ ਹੈ, ਅਸੀਂ ਉਹਨਾਂ ਨੂੰ ਉਸ ਤਰ੍ਹਾਂ ਦੀ ਹੀ ਡਿਜ਼ਾਈਨ ਕਰੀ ਗਏ।
ਠੀਕ ਹੈ ਜੀ।
ਸੋ ਸਵਰਾਜ ਕੰਪਨੀ ਵਾਲਿਆਂ ਦਾ ਵੀ ਸਾਡੇ ਇਹਦੇ ਵਿੱਚ ਬਹੁਤ ਵਧੀਆ ਸਹਿਯੋਗ ਰਿਹਾ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਕੋਆਪਰੇਟ ਕੀਤਾ।
ਤੇ ਮੌਕੇ ਦੇ ਉੱਤੇ ਜੇ ਮੈਂ ਇਹਦੀ ਗੱਲ ਕਰਾਂ ਵੀਰੇ, 969 ਦੇ ਉੱਤੇ ਲੱਗਾ ਤੇ 969 ਦੇ ਉੱਤੇ ਹੀ ਪਹਿਲਾ ਮਾਡਲ ਜਿਹੜਾ ਤੁਸੀਂ ਲਾਂਚ ਕਰਤਾ ਤੇ।
ਲਾਂਚ ਕਰ ਰਹੇ ਹਾਂ ਬਾਈ, ਤੇ ਬਾਕੀ ਵੀ ਕਰਾਂਗੇ ਵੀਰੇ ਹੌਲੀ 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 ਹੌਲੀ। ਹੋ ਸਕਦਾ, ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ R&D ਦੀ ਟੀਮ ਹੈ, ਮੇ ਵੀ ਹੋ ਸਕਦਾ ਇਹ ਅੰਦਰ ਟਰੈਕਟਰ ਹੋਰ ਖੜਾ ਹੋਵੇ ਕੋਈ, ਸਵਰਾਜ ਦਾ ਮਾਡਲ ਇਹ ਆ ਕੇ ਕੀ ਪਤਾ ਹੋਰ ਵੀ ਸਵਰਾਜ ਦੇ ਮਾਡਲ ਆ ਜਾਵੇ, ਕਿਉਂਕਿ ਐਕਸਪੋਜ਼ ਹੋ ਜਾਊਗਾ, ਰਿਵੀਲ ਹੋ ਜਾਣਗੀਆਂ ਗੱਲਾਂ ਕੁਝ ਕੁ ਸਮੇਂ ਦੇ ਵਿੱਚ ਵਿੱਚ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਬਾਈ।
ਹਾਂਜੀ, ਠੀਕ ਹੈ ਜੀ। ਹੋਰ ਵੀ ਹੋ ਸਕਦੇ ਨੇ, ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਵੀ ਕੀ ਆਉਂਦਾ ਸਭ ਨੂੰ। ਹਾਂ, ਠੀਕ ਹੈ ਜੀ।
ਸੋ ਫਿਲਹਾਲ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸਟੇ ਟਿਊਨਡ, ਜਿੰਨਾ ਚਿਰ ਕੋਈ ਅਗਲੀ ਅਪਡੇਟ ਨਹੀਂ ਹੁੰਦੀ ਓਨਾ ਚਿਰ ਤੁਸੀਂ ਬਸ ਇਹ ਇੰਜੋਏ ਕਰੋ ਕਿ
ਹਾਂ, ਕੱਲਾ 69 ਦੇ ਉੱਤੇ ਜਿਹੜਾ ਏਸੀ ਕੈਬਿਨ ਤੁਸੀਂ ਬੁੱਕ ਤਾਂ ਹੁਣੇ ਹੋ ਜਾਣਗੇ, ਸ਼ੁਰੂ ਹੋ ਗਿਆ ਜੀ ਕੰਮ?
ਵੀਰੇ ਸਟਾਰਟ ਹੈ।
ਅੱਛਾ ਜੀ,
ਤੇ ਇਹ ਕਹਿ ਸਕਦੇ ਹਾਂ ਵੀ ਜਦੋਂ ਆਪਾਂ ਹੁਣ ਵੀਡੀਓ ਆਪਣੀ ਅਪਲੋਡ ਹੋ ਗਈ ਹੈ ਤੇ ਇਸ ਤੋਂ ਬਾਅਦ ਆਪਣਾ ਤੁਸੀਂ ਕਾਲ ਕਰ ਸਕਦੇ ਹੋ 98720 37100 ਦੇ ਉੱਪਰ, 98720 68100 ਦੇ ਉੱਪਰ।
ਹਾਂਜੀ, ਠੀਕ ਹੈ ਜੀ,
ਸੋ ਬੁਕਿੰਗ ਵਾਸਤੇ ਜਾਂ ਕੋਈ ਵੀ ਕੁਐਰੀ ਵਾਸਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਸਾਡੇ ਜਿਹੜੇ ਵਰਕਰਸ ਨੇ ਉਹਨਾਂ ਨਾਲ।
ਠੀਕ ਹੈ ਜੀ,
ਈਵਨ ਕਿ ਸੰਡੇ ਨੂੰ ਵੀ ਤੁਹਾਡੀ ਕਾਲ ਅਟੈਂਡ ਹੋਊਗੀ, ਟਾਈਮਿੰਗ ਰਹੂਗੀ 9 ਵਜੇ ਤੋਂ ਲੈ ਕੇ 6 ਵਜੇ ਤੱਕ।
ਠੀਕ ਹੈ ਜੀ,
ਐਡਰੈਸ ਆਪਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ, ਸਮਾਣਾ ਤਹਿਸੀਲ ਹੈ। ਸਮਾਣੇ ਤੋਂ ਪਾਤੜਾਂ ਰੋਡ ਦੇ ਜਦੋਂ ਆਪਾਂ ਜਾਂਦੇ ਹਾਂ ਤਾਂ 3 ਕਿਲੋਮੀਟਰ ਜਾ ਕੇ ਪਿੰਡ ਆਉਂਦਾ ਚੱਕ ਅੰਮ੍ਰਿਤਸਰੀਆ, ਉੱਥੇ ਤੁਸੀਂ ਪਹੁੰਚ ਸਕਦੇ ਹੋ।
ਠੀਕ ਹੈ ਜੀ।
ਸਾਡੇ ਕੋਲ ਡਿਸਪਲੇ ਬੋਰਡ ਸਾਡੇ ਜਗ੍ਹਾ ਜਗ੍ਹਾ ਲੱਗੇ ਹੋਏ ਨੇ, ਬਾਕੀ ਤੁਸੀਂ ਉੱਥੇ ਆ ਕੇ ਕਾਲ ਵੀ ਕਰ ਸਕਦੇ ਹੋ 98720 37100 ਦੇ ਉੱਪਰ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਲੁੱਕ ਵਾਈਜ਼ ਸਵਰਾਜ ਪਹਿਲਾਂ ਹੀ ਬਹੁਤ ਘੈਂਟ ਸੀ ਤੇ ਹੁਣ ਏਸੀ ਕੈਬਿਨ ਲੱਗ ਗਿਆ ਜੀ, ਹੁਣ ਉਦੋਂ ਵੀ ਘੈਂਟ ਲੱਗਦਾ, ਹੋਰ ਗੱਲਬਾਤ ਬਣ ਗਈ,
ਹਾਂ, ਹੁਣ ਏਸੀ ਕੈਬਨ ਲਾ ਕੇ ਬਾਈ ਥੋੜੀ ਹੋਰ ਗੱਲਬਾਤ ਬਣ ਗਈ, ਕਿਉਂਕਿ ਪਹਿਲੀ Swaraj Swaraj ਹੋਈ ਪਈ ਤੇ ਹੁਣ ਥੋੜਾ ਜਿਹਾ ਹੋਰ ਉੱਤੇ ਜਾਊਗਾ ਹਨਾ।
ਹੁਣ ਥੋੜਾ ਜਿਹਾ ਹੋਰ ਉੱਤੇ ਚੱਲ ਜਾਏਗਾ।
ਹੁਣ ਤੱਕ ਆਪਾਂ ਸੁਣਿਆ ਕਹਿੰਦਾ ਫੋਰਡ ਦੇ ਫਰਾਟੇ ਸੀ, ਹੁਣ ਸਵਰਾਜ ਦੇ ਵੀ ਕੜਾਕੇ ਦੇਖਿਓ ਬਾਈ ਫਿਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹਨਾ
ਤੇ ਹਾਂ, ਤੇ ਇੱਕ ਬਾਕੀ ਆਉਣ ਵਾਲੇ ਟਾਈਮ 'ਚ ਹਜੇ ਹੋਰ ਵੀ ਸਸਪੈਂਸ ਜਿਹੜੇ ਖੁੱਲਣਗੇ ਵੀ 969 ਹੈ ਤੇ ਹੋਰ ਵੀ ਆ ਜਾਣਗੇ।
ਆ ਜਾਣਗੇ ਬਾਈ।
ਟਾਈਮ ਥੋੜਾ ਟਾਈਮ ਚਾਹੀਦਾ।
ਸੋ ਕਹੇ ਨਾ ਬਾਈ, ਸਵਰਾਜ ਹੈ ਨਾ, ਰਾਜ ਕਰਨ ਵਾਸਤੇ ਆਇਆ, ਸੋ ਰਾਜ ਕਰੂਗਾ ਬਾਈ।
ਹਾਂ ਹਾਂ ਹਾਂ, ਰਾਜ ਕਰੇਗਾ।
ਹਾਂ।
ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ, ਸ਼ੇਅਰ ਕਰਿਆ ਜੇ, ਨੰਬਰ ਸਕਰੀਨ ਤੇ ਚਾਲੂ ਹੈ। ਧੰਨਵਾਦ ਜੀ।